20 ਸਾਲਾਂ ਬਾਅਦ ਸੁਣੀ ਗਈ ਪਿੰਡ ਡੱਲ ਦੀ ਗਲੀ ਦੀ ਆਵਾਜ਼, ਸਰਪੰਚ ਅਤੇ MLA ਦਾ ਕੀਤਾ ਧੰਨਵਾਦ। ਹਲਕਾ ਖੇਮਕਰਨ ਦੇ ਪਿੰਡ ਡੱਲ ਕਈ ਸਾਲਾਂ ਤੋਂ ਪਿਛੜੇਪਨ ਨੂੰ ਝੱਲ ਰਿਹਾ ਹੈ। ਪਿੰਡ ਡੱਲ ਅੱਜ ਉਸ ਸਮੇਂ ਖੁਸ਼ੀ ਮਨਾ ਰਿਹਾ ਹੈ ਜਦੋਂ 20 ਸਾਲਾਂ ਤੋਂ ਬਿਨਾਂ ਧਿਆਨ ਰਹੀ ਇੱਕ ਗਲੀ ਦੀ ਅਖੀਰਕਾਰ ਸੁਣਵਾਈ ਹੋਈ। ਪਿੰਡ ਵਾਸੀਆਂ ਨੇ ਇਸ ਲਈ ਸਰਪੰਚ ਅਤੇ ਮੌਜੂਦਾ MLA ਦਾ ਕੀਤਾ ਧੰਨਵਾਦ। ਪਿੰਡ ਵਾਸੀਆਂ ਦੇ ਮੁਤਾਬਕ ਪਿਛਲੀ ਸਰਕਾਰ ਨੇ ਸਿਰਫ ਆਪਣੇ ਘਰਾਂ ਅੱਗੇ ਤੱਕ ਹੀ ਗਲੀਆਂ ਬਣਾਈਆਂ, ਜਦਕਿ ਆਮ ਜਨਤਾ ਸਿਰਫ ਝਾੜ ਝੰਕਾਰ ਤੇ ਟੁੱਟੀ ਹੋਈਆਂ ਗਲੀਆਂ ਅਤੇ ਸੜਕਾਂ ਨੂੰ ਆਪਣੀ ਕਿਸਮਤ ਮੰਨਦੀ ਰਹੀ। ਲੋਕਾਂ ਨੇ ਕਿਹਾ ਕਿ ਸਾਨੂੰ ਲੱਗਦਾ ਸੀ ਕਿ ਸਾਡੀ ਆਵਾਜ਼ ਕਦੇ ਨਹੀਂ ਸੁਣੀ ਜਾਏਗੀ, ਪਰ ਹੁਣ ਜੇਕਰ ਸਰਕਾਰ ਨੇ ਸੱਚਮੁੱਚ ਲੋਕਾਂ ਦੀ ਸੋਚੀ ਹੈ ਤਾਂ ਇਹ ਇੱਕ ਵੱਡਾ ਕਦਮ ਹੈ। ਇਹ ਗਲੀ ਸਿਰਫ ਰਸਤੇ ਦੀ ਗੱਲ ਨਹੀਂ, ਸੱਤਾ ਤੋਂ ਹਟ ਕੇ ਇਹ ਲੋਕਾਂ ਦੇ ਭਰੋਸੇ ਦੀ ਗੱਲ ਹੈ। ਪਿੰਡ ਵਾਸੀਆਂ ਨੂੰ ਆਸ ਹੈ ਕਿ ਹੋਰ ਪਿਛੜੇ ਹਿੱਸਿਆਂ ਦੀ ਆਵਾਜ਼ ਵੀ ਹੁਣ ਸਰਕਾਰ ਤੱਕ ਪਹੁੰਚੇਗੀ ਅਤੇ ਜੋ ਵਿਕਾਸ ਕਾਰਜ ਬਾਕੀ ਸਰਕਾਰਾਂ ਵੇਲੇ ਰਹਿ ਗਏ ਸਨ ਜਾਂ ਰਾਜਨੀਤੀ ਦਾ ਸ਼ਿਕਾਰ ਹੋ ਗਏ ਸਨ, ਉਹ ਵੀ ਜਲਦ ਤੋਂ ਜਲਦ ਬਣ ਜਾਣਗੇ। ਬਾਕੀ ਤੁਸੀਂ ਦੇਖੋ ਇੱਕ ਵਿਸ਼ੇਸ਼ ਰਿਪੋਰਟ। ਕੀ ਨਾਂ ਵੀਰ ਜੀ?
ਮਲਕੀਤ ਸਿੰਘ ਵੀਰ ਜੀ।
ਕਿਹੜਾ ਪਿੰਡ?
ਡੱਲ ਜੀ।
ਤੇ ਜਿਹੜਾ ਗਲੀ ਦਾ ਤੁਹਾਡੀ ਦਾ ਵਿਕਾਸ ਹੋਣ ਦਿਆ ਤੇ ਕੀ ਕਹਿਣਾ ਉਹਦੇ ਬਾਰੇ?
ਇਹ ਜੀ ਬੜਾ ਧੰਨਵਾਦ ਹੈ ਜੀ ਆਪਣੇ ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਸਰਵਣ ਸਿੰਘ ਧੁੰਨ ਦਾ ਤੇ ਪਿੰਡ ਡੱਲ ਦੇ ਸਰਪੰਚ ਗੁਰਪ੍ਰੀਤ ਸਿੰਘ ਭੁੱਲਰ ਦਾ, ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਵੀ ਇਹ ਗਲੀ ਦੀ ਮਤਲਬ ਸੁਣਵਾਈ ਕੋਈ ਨਹੀਂ ਹੋਈ ਤੇ ਇਹਨਾਂ ਨੇ ਆਣ ਕੇ ਹੁਣ ਇਹਦਾ ਕੰਮ ਆਰੰਭ ਕਰਾਇਆ।
ਕਿੰਨੀਆਂ ਜਿਹੜੀਆਂ ਇੱਥੇ ਸਰਕਾਰਾਂ ਬਦਲ ਗਈਆਂ ਤੇ ਕਿੰਨੇ ਸਾਲਾਂ ਬਾਅਦ ਇਹ ਗਲੀ ਜਿਹੜੀ ਤੁਹਾਡੀ ਪੱਕੀ ਹੋ ਰਹੀ ਹੈ?
ਇਹ ਵੀਰ ਜੀ ਘੱਟੋ ਘੱਟ ਜ਼ਿਆਦਾ ਨਹੀਂ ਤੇ 20 ਕੁ ਸਾਲ ਤਾਂ ਹੋ ਹੀ ਗਏ ਆ, ਮਤਲਬ 15 ਤੋਂ 20 ਸਾਲ ਹੋ ਗਏ ਸੀ ਜਦੋਂ ਦੂਜੀ ਲਾਲ ਇੱਟ ਨਾਲ ਗਲੀ ਵੱਜੀ ਤੇ ਉਸ ਤੋਂ ਬਾਅਦ ਹੁਣ ਐਤਕੀ ਕੰਮ ਚੱਲਿਆ ਵਾ।
ਜਦੋਂ ਪਹਿਲੀਆਂ ਸਰਕਾਰਾਂ ਆਈਆਂ ਦੋ ਅਕਾਲੀ ਦਲ ਤਾਂ ਜਾਂ ਕਾਂਗਰਸ, ਤੇ ਉਦੋਂ ਤੁਸੀਂ ਪਹੁੰਚ ਨਹੀਂ ਕੀਤੀ MLA ਤੱਕ ਵੀ ਸਾਡੀ ਗਲੀ ਬਣਾਈ ਜਾਵੇ ਜਾਂ ਸਰਪੰਚਾਂ ਤੱਕ?
ਮਤਲਬ ਚਲੋ ਕਾਰਗੁਜ਼ਾਰੀ ਆਪਦੀ ਤਾਂ ਹੁੰਦੀ ਆ, ਸਾਰਿਆਂ ਕੋਲ ਗਏ ਹਾਂ ਵੀ ਬੱਜੇ ਬੱਜੇ ਤੇ ਉਦੋਂ ਨਹੀਂ ਸੀ ਵੱਜੀ ਤੇ ਐਤਕੀ ਆਮ ਆਦਮੀ ਪਾਰਟੀ ਦੇ ਵਿੱਚ ਆਪਣੇ ਸਰਪੰਚ ਸਾਹਿਬ ਦੀ ਰਹਿਨਮਾਈ ਹੇਠ ਇਹ ਕੰਮ ਹੁੰਦੇ ਆ ਜੀ।
ਤੇ ਕੀ ਇਹਨਾਂ ਦੇ ਜਿਹੜੇ ਕੰਮ ਆ ਕਿਸ ਤਰ੍ਹਾਂ, ਕਿੰਨੇ ਨੰਬਰ ਦਿੰਦੇ ਹੋ ਇਹਨਾਂ ਨੂੰ?
ਨਹੀਂ ਬਹੁਤ ਜੀ, ਸਾਡੇ ਵੱਲੋਂ ਤਾਂ ਮਤਲਬ 100 ਚੋਂ 100 ਹੀ ਆ ਜਿਹੜੇ ਹਿਸਾਬ ਨਾਲ ਸਾਡੇ ਡੱਲ ਦਾ ਮਤਲਬ ਚੱਲਣ ਦਿਆ ਜੇ ਕੰਮ।
ਕਿੰਨਾ ਕੁ ਵਿਕਾਸ ਹੋ ਗਿਆ ਡੱਲ ਦੇ ਵਿੱਚ?
ਇੱਥੇ ਪੂਰਾ ਜੀ ਮੜੀਆਂ ਦੇ ਕੰਮ ਚੱਲ ਪਏ ਆ, ਆਪਣੇ ਛੱਪੜਾਂ ਦੇ ਕੰਮ ਚੱਲ ਪਏ ਆ, ਪਾਣੀਆਂ ਦੀ ਜਿਹੜੀ ਉਹ ਪੋਰਿਆਂ ਪਾਰਿਆਂ ਦਾ, ਗਲੀਆਂ ਤਕਰੀਬਨ ਹੀ ਸਾਰੀਆਂ ਦੀਆਂ ਸ਼ੁਰੂਆਤਾਂ ਹੋ ਚੁੱਕੀਆਂ ਵਾ, ਮਤਲਬ ਇੱਥੇ ਪੂਰਾ ਕੰਮ ਚੱਲ ਰਿਹਾ ਜੀ।
ਤੇ।